ਇੱਥੇ ਰੋਕ ਕੇ ਦਿਖਾ ਦੇ ਦਰਸ।
ਸਾਊ ਤੇ ਇੰਨੀ
ਖੜਨੀ ਖੁੜਨੀ ਵੀ ਚੰਗੀ ਆ ਵੱਛੀ ਦੀ ਤੇ ਦੰਦਾਂ 'ਚ ਆ ਗਈ ਖੀਰੀ।
ਲੇਵਾ ਦਾ ਪੂਰਾ ਵਾਂਗਰ।
ਹਾਂ, ਲੇਵਾ ਅੱਗੇ ਪਿੱਛੇ ਦਾ ਬਿਲਕੁਲ ਖੀਰੀ ਆ, ਕੋਈ ਕਹਿਣ ਵਾਲੀ ਗੱਲਬਾਤ ਨਹੀਂ, ਪਿਓਰ ਖੀਰੀ ਆ। ਸਿਰਫ ਬਵੰਜਾ ਹਜ਼ਾਰ ਦੀ ਜਰਸੀ ਦੇਵਾਂਗੇ ਪੰਜਾਬ ਵਾਲੀ ਵੱਡੇ ਕੱਦ ਕਾਠ 'ਚ। ਅੱਜ ਬਾਈ ਕਹਿੰਦਾ ਯਾਰ ਜਮਾਂ ਹੈਰਾਨ ਹੀ ਕਰਨੀ ਆ ਜਨਤਾ, ਫੁੱਲ ਵੱਡੇ ਕੱਦ ਕਾਠ 'ਚ ਆ, ਬਰਾਊਨ ਸ਼ੇਡ 'ਚ ਆ ਗਈ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚ ਚੁੱਕੇ ਆ ਫੇਰ ਸ਼ਹਿਰ ਬਰਨਾਲਾ ਸੇਖਾ ਰੋਡ, ਕਹਿੰਦੇ ਵੀ ਜੱਗੀ ਕੋਲੇ ਪਹੁੰਚੇ ਹੋਏ ਆ ਸੱਜਣੋ। ਗਾਵਾਂ ਦਿਖਾਵਾਂਗੇ ਪੰਜ, ਤਿੰਨ ਦਿਖਾਵਾਂਗੇ ਜਰਸੀ ਦੇ ਨਗੀਨੇ, ਖੀਰੀ ਜਰਸੀ ਵੀ ਦਿਖਾਊਂਗਾ ਤੁਹਾਨੂੰ, ਨਾਲ ਇੱਕ ਦਿਖਾਊਂਗਾ ਜਰਸੀ ਫੁੱਲ ਸਾਈਜ਼ ਵਾਲੀ, ਤੇ ਦੋ ਜਿਹੜੀਆਂ ਐਚ ਐਫ ਦਿਖਾਵਾਂਗੇ ਸੱਜਣੋ, ਉਹਨਾਂ ਦਾ ਤਾਂ ਕੋਈ ਲੇਖਾ ਹੀ ਨਹੀਂ ਹੈਗਾ। ਇੱਕ ਐਚ ਐਫ ਦਾ ਤਰਸ ਮਾਰੀ ਇੱਧਰ ਕੈਮਰਾ ਓਏ, ਇੱਕ ਐਚ ਐਫ ਤਾਂ ਐਵੇਂ ਉਹ ਰੈਸਲਿੰਗ ਨਹੀਂ ਹੁੰਦਾ ਗ੍ਰੇਟ ਖਲੀ ਦਾ ਕੱਦ, ਉਹ ਗੱਲਬਾਤ ਆ, ਗ੍ਰੇਟ ਖਲੀ ਦੇ ਕੱਦ ਜਿੱਡੀ ਐਚ ਐਫ ਆ। ਤੇ ਬਾਕੀ ਜੱਗੀ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਰੇਟਾਂ ਦੀ ਗੱਲਬਾਤ ਵੀ ਬਾਈ ਨਾਲ ਕਰਾਂਗੇ। ਲੈ ਜੱਗੀ ਉਧਰੋਂ ਸ਼ੁਰੂ ਕਰਦੇ ਆ ਅੱਜ ਆਪਾਂ, ਉਧਰਲੇ ਬੰਨੇ ਲੈ ਅੱਜ ਉਧਰੋਂ ਕਰਦੇ ਆ ਸਟਾਰਟ।
ਉਧਰੋਂ ਆ ਜੀ।
ਆਹ ਬਲੈਕ ਜਰਸੀ ਤੇ ਮਾਰ ਦੇ ਤਰਸ ਕੈਮਰਾ ਓਏ। ਇਹਦਾ ਕਿਹੜਾ ਸੂਆ ਜੱਗੀ?
ਇਹਦਾ ਦੂਜਾ ਸੂਆ ਜੀ, ਛੇ ਦੰਦ ਦਾ।
ਲੈ ਤੋੜ ਦੇ ਖੋਲ ਕੇ। ਸੂਆ ਆ ਗਿਆ ਸੱਜਣੋ ਦੂਜਾ, ਦੰਦਾਂ ਚ ਆ ਗਈ ਛੇ ਦੰਦ। ਇਹ ਆ ਗਈ ਪਿਓਰ ਪੰਜਾਬ ਵਾਲੀ, ਵੱਡੇ ਕੱਦ ਕਾਠ ਚ ਆ ਗਈ। ਇਹ ਆ ਗਈ ਥੋੜੀ ਨਵਾਈ ਜੀ ਹੋਈ ਕਰਕੇ ਬਲੈਕ ਲੱਗਦੀ ਆ, ਬਰਾਊਨ ਸ਼ੇਡ ਚ ਆ ਗਈ ਹੈ ਨਾ।
ਹਾਂਜੀ, ਬਰਾਊਨ ਹੈ ਜੀ,
ਹਾਂ, ਆਪਣਾ ਕਾਫੀ ਜਿਹਾ ਆ ਗਿਆ ਇਹਦਾ ਕਲਰ,
ਕਾਫੀ ਕਲਰ ਹੈ ਜੀ, ਕਾਫੀ ਕਲਰ।
ਹਾਂ, ਇਹ ਆ ਗਈ ਕਾਫੀ ਚ, ਦੰਦਾਂ ਚ ਹੈਗੀ ਆ ਛੇ ਦੰਦ, ਕੱਦ ਵਿੱਡ ਚੰਗਾ, ਬਾਡੀ ਬੂਡੀ ਦੀ ਵੀ ਚੰਗੀ ਆ। ਇਹ ਆ ਗਈ ਸੱਜਣੋ ਜਰਸੀ ਵਾ, ਕਮਾਲ ਹੋਈ ਇੱਥੋਂ। ਠੰਡੀ ਸੀਲ ਫੁੱਲ ਆ ਜੱਗੀ ਕਹਿੰਦਾ,
ਠੰਡੀ ਸੀਲ ਦਾ ਤਾਂ ਕੋਈ ਲੇਖਾ ਹੀ ਨਹੀਂ ਬਾਈ, ਬਣੂ ਤਾਂ ਇੰਨੀ, ਮਤਲਬ
ਰਾਵੜਾ ਵਾਂਗੂ ਲਹੂ ਆ। ਲੈ ਚਲਾ ਇਹਨੂੰ। ਸੂਆ ਹੈਗਾ ਦੂਜਾ, ਦੰਦ ਛੇ ਦੰਦ, ਅੱਗੇ ਪਿੱਛੇ ਦਾ ਆਰਡਰ ਬਣਾਊਗੀ ਤੇ ਥਣ ਬਣਾਊਗੀ ਐਨ ਟੌਪ ਕੁਆਲਿਟੀ ਦਾ ਪੂਰਾ। ਦਿਨ ਕਿੰਨੇ ਪਾ ਦੂ ਜੱਗੀ?
ਇੱਕ ਹਫ਼ਤਾ ਬਾਕੀ ਹੈ ਜੀ ਇਹਦਾ।
ਇੱਕ ਹਫਤਾ ਬਾਕੀ ਆ। ਇਹ ਇੱਥੋਂ ਜੇ ਘੁਮਾ ਲਾ, ਇੱਕ ਹਫਤਾ ਬਾਈ ਕਹਿੰਦਾ ਬਾਕੀ ਆ। ਤੇ ਬਾਡੀ ਵਾਲੀ ਗਾਂ ਸੱਜਣੋ, ਥਣ ਥਣ ਤਾਂ ਇਹਨੂੰ ਟੌਪ ਕੁਆਲਿਟੀ ਦੀ ਲੱਗਿਆ, ਜਿਹੜਾ ਕਹਿੰਦੇ ਹੁੰਦੇ ਨੇ ਅਸਲ ਥਣ ਲੱਗਿਆ। ਜਿਆਦੇ ਸਾਫ਼ ਵੀਡੀਓ ਅੰਦਰ ਆ ਕੇ ਆਇਆ ਕਰੂਗੀ, ਐਡਜਸਟਮੈਂਟ ਕਰ ਲਿਓ, ਬਾਹਰੇ ਹਨੇਰਾ ਜਿਹਾ ਪੈਂਦਾ। ਤੇ ਥਣ ਥੁਣ ਚੰਗਾ, ਥਣ ਦੇ ਹਿਸਾਬ ਨਾਲ ਇਹਦੀ ਚਵਾਈ ਵੀ ਟੌਪ ਹੀ ਹੋਊਗੀ ਜਮਾ।
ਮੈਂ ਕਿਹਾ ਜੀ ਸੋਨਾ ਹੀ ਆ ਆਪਾਂ, ਹਰ ਇੱਕ ਚੀਜ਼ ਦੀ ਆਪਣੀ ਫੁੱਲ ਬਟਾ ਫੁੱਲ ਗਰੰਟੀ ਹੈ ਇਹਦੀ।
ਅਗਲੇ ਬੰਨੇ ਦਿਖਾ ਦੇ ਦਸ ਲੇਵਾ ਓਏ।
ਆਏ ਹੋਏ ਤਾਂ ਚੀਪਾ ਵਾਲੇ ਮੈਨੂੰ ਵੀ ਪਟ ਪਟ ਹੀ ਆਉਂਦਾ।
ਅਜੇ ਤਾਂ ਕੱਢੂਗੀ ਘੱਟੋ ਘੱਟ ਇੱਕ ਹਫਤਾ।
ਆ
ਤੇ ਮੇਨ ਗੱਲ ਆ ਜਾਨਵਰ ਯਾਰ ਠੰਡਾ ਸੀਲ ਵਾਲਾ, ਜਿਵੇਂ ਤੁਹਾਨੂੰ ਪਤਾ ਗੱਭਣ ਪਸ਼ੂ ਦਾ ਹੱਥ ਲਾਉਣ ਨਹੀਂ ਦਿੰਦਾ ਹੁੰਦਾ ਥਣਾਂ ਦੇ।
ਆ ਦੇਖੋ, ਬਾਹਲੀਆਂ ਸੀਲ ਠੰਡੀਆਂ, ਬਹੁਤ ਏਰੀਆ ਬਹੁਤ ਚੰਗੀ ਦੀ ਜੀ।
ਹਾਂ, ਕੱਦ ਕੱਦ ਵਿੱਡ ਵੀ ਚੰਗਾ ਲਾ, ਪੈਰ ਵੀ ਨਹੀਂ ਪੱਟਦੀ। ਜੇ ਗੱਲਬਾਤ ਕਰ ਲਈਏ, ਆਰਡਰ ਬਣਾਊਗੀ ਅੱਗੇ ਪਿੱਛੇ ਦਾ।
ਆ ਦੇਖੋ,
ਪੈਸੇ ਵੀ ਤੇ ਤੁਹਾਨੂੰ ਗੱਲ ਦੱਸ ਦੇਣਾ, ਹੈਰਾਨ ਕਰਨ ਵਾਲੇ ਰੇਟ ਹੀ ਕਰਨੇ ਨੇ। ਜੱਗੀ ਕਹਿੰਦਾ ਅੱਜ ਦੁਨੀਆ ਹੈਰਾਨ ਹੀ ਕਰਨੀ ਆ। ਪੈਸੇ ਜੱਗੀ ਕਿੰਨੇ ਲਵਾਂਗੇ ਇਹਦੇ?
ਇਹਦਾ ਬਾਈ ਜੀ ਮੁੱਲ ਪਚਵੰਜਾ ਹਜ਼ਾਰ ਰੁਪਿਆ,
ਕਿੰਨੇ ਦੀ ਛੱਡ ਦਾਂਗੇ?
ਇਹਦਾ ਬਵੰਜਾ ਹਜ਼ਾਰ ਰੁਪਿਆ ਆਪਾਂ ਨੈਟ ਲੈ ਲਾਂਗੇ।
ਸਿਰਫ ਬਵੰਜਾ ਹਜ਼ਾਰ ਦੀ ਜਰਸੀ ਦੇਵਾਂਗੇ ਪੰਜਾਬ ਵਾਲੀ ਵੱਡੇ ਕੱਦ ਕਾਠ ਚ। ਅੱਜ ਬਾਈ ਕਹਿੰਦਾ ਯਾਰ ਜਮਾਂ ਹੈਰਾਨ ਹੀ ਕਰਨੀ ਆ ਜਨਤਾ, ਫੁੱਲ ਵੱਡੇ ਕੱਦ ਕਾਠ ਚ ਆ, ਬਰਾਊਨ ਸ਼ੇਡ ਚ ਆ ਗਈ। ਇਹ ਗਾਵਾਂ ਲੈਣ ਵਾਸਤੇ ਤੁਸੀਂ ਜੱਗੀ ਨੂੰ ਮਿਲ ਸਕਦੇ ਹੋ। ਉਦਾਂ ਬਾਈ ਮੱਝਾਂ ਵੀ ਰੱਖਦਾ ਤਾਜ਼ੀਆਂ, ਧੋਕੜ ਗੱਬਣ ਮੈਂ ਵੀ ਵਿੱਚ ਵਿੱਚ ਆ ਜਾਂਦੀ ਆ ਟਾਮੀ ਟੱਲੀ। ਤੇ ਹੁਣ ਲਿਆ ਤਰਸ ਦੋ ਨੰਬਰ ਤੇ ਖੀਰਾ ਬੱਚਾ ਦਿਖਾਉਂਦੇ ਆ ਤੁਹਾਨੂੰ ਇੱਕ, ਇਹ ਵੀ ਤੋੜ ਦੇ ਜੱਗੀ ਖੋਲ ਕੇ। ਇਹ ਬੱਚਾ ਖੀਰਾ ਆ ਗਿਆ ਦੰਦਾਂ 'ਚ।
ਅੱਜ ਰੇਟਾਂ ਅੱਜ ਰੇਟਾਂ ਦੀ ਜਿਹੜੀ ਗੱਲ ਆ ਨਾ, ਕਈ ਬੰਦਿਆਂ ਦਾ ਮਨ ਟੁੱਟ ਗਿਆ ਯਾਰ ਆਪਣੇ ਕੋਲੋਂ।
ਹਾਂਜੀ, ਅੱਛਾ
ਕਹਿੰਦੇ ਬਾਈ ਯਾਰ ਪਸ਼ੂ ਤੇਰੇ ਕੋਲੇ ਬਾਹਲੇ ਚੰਗੇ ਹੁੰਦੇ ਆ ਤੇ ਸਾਡਾ ਕਈ ਯਾਰ ਨਾ ਪਸ਼ੂ ਲੈਣ ਦਾ ਮਨ ਹੁੰਦਾ ਤੇ ਪਸ਼ੂ ਉੱਚੇ ਭਾਅ ਦੇ ਹੁੰਦੇ ਆ,
ਇੱਧਰ ਪਰਵਾਹ ਤਰਸ ਇਧਰਲੇ ਬੰਨੇ ਘੁਮਾ ਦੇ, ਐ ਨੂੰ ਚਲਾ ਦੇ ਧੁੱਪ ਜੀ 'ਚ, ਐਂ ਦਿਖਾ ਦੇ ਸਮਾਰ ਕੇ।
ਵੀ ਪਸ਼ੂ ਉੱਚੇ ਭਾਅ ਦੇ ਹੁੰਦੇ ਆ, ਸਾਡਾ ਇੰਨਾ ਫਾਉ ਨਹੀਂ ਪੈਂਦਾ।
ਠੀਕ ਹੈ ਗੱਲ, ਅੱਜ ਨਾਰਾਜ਼ ਨਹੀਂ ਕਰਨਾ ਸੱਜਣ ਕੋਈ।
ਅੱਜ ਨਾਰਾਜ਼ ਨਹੀਂ ਕਰਨਾ ਕੋਈ ਵੀ ਸੱਜਣ।
ਐ ਨੂੰ ਐ ਨੂੰ ਘੁਮਾ ਲੈ, ਇੱਧਰਲੇ ਬੰਨੇ ਘੁਮਾ ਲੈ, ਇੱਧਰ ਨੂੰ ਘੁਮਾ ਲੈ। ਥਾਣ ਥੂਣ ਵੀ ਤੇ ਇੱਥੇ ਇੱਥੇ ਰੋਕ ਲਾ ਮੜੀ,
ਬਿਲਕੁਲ ਦੁੱਧ ਵਾਲੇ ਦੰਦ ਨੇ ਬਾਈ ਇਹਦੇ, ਬਿਲਕੁਲ ਖੀਰੀ ਆ। ਆਪਾਂ ਖੜ ਜਾ ਪੁੱਤ, ਖੜ ਜਾ।
ਇੱਥੇ ਰੋਕ ਕੇ ਦਿਖਾ ਦੇ ਦਰਸ।
ਸਾਊ ਤੇ ਇੰਨੀ
ਖੜਨੀ ਖੁੜਨੀ ਵੀ ਚੰਗੀ ਆ ਬੱਚੀ ਦੀ ਤੇ ਦੰਦਾਂ 'ਚ ਆ ਗਈ ਖੀਰੀ।
ਲੇਵਾ ਦਾ ਪੂਰਾ ਵਾਂਗਰ
ਹਾਂ, ਲੇਵਾ ਅੱਗੇ ਪਿੱਛੇ ਦਾ ਬਣਾਊਗੀ। ਦਿਨ ਕਿੰਨੇ ਕੱਢੂਗੀ ਜੱਗੀ ਇਹ?
ਦਿਨ ਦੇ ਦਸ ਦਿਨ ਪੂਰੇ ਨੈਟ ਪਏ ਆ ਬਾਈ।
ਅਜੇ ਦਸ ਦਿਨ ਇਹਦੇ ਬਾਕੀ ਨੇ। ਤੇ ਆ ਗਈ ਮੂੰਹੋਂ ਖੀਰੀ।
ਆਹ ਦੇਖੋ ਜਮਾ ਖੀਰੀ, ਆਪਾਂ ਦੰਦੀ ਪੱਟ ਕੇ ਦਿਖਾ ਦਿੰਦੇ, ਮੈਂ ਕੈਮਰਾ ਲਿਆਓ।
ਅੱਲੇ ਆ ਦਰਸ ਓਏ, ਦੰਦਾਂ 'ਚ ਵੀ ਕਰਾ ਦੇ ਚੈੱਕ।
ਆਹ ਦੇਖੋ
ਹਾਂ ਬਿਲਕੁਲ ਖੀਰੀ ਆ, ਕੋਈ ਕਹਿਣ ਵਾਲੀ ਗੱਲਬਾਤ ਨਹੀਂ, ਪਿਓਰ ਖੀਰੀ ਆ। ਇਹ ਕੱਢਦੀ ਆ ਦਸ ਦਿਨ। ਇਹਦੇ ਪੈਸੇ ਜੱਗੀ ਕਿੰਨੇ ਲਵਾਂਗੇ?
ਇਹਦਾ ਦੋ ਘੱਟ ਪੰਜਾਹ ਹਜ਼ਾਰ ਰੁਪਇਆ ਲੈ ਲਾਂਗੇ ਨੈਟ।
ਸਿਰਫ ਲੈ ਵੀ ਇਹ ਮਿਲੂਗੀ ਸਿਰਫ ਅੜਤਾਲੀ।
ਬਸ ਆਇਆਂ ਦੀ ਮਾਨ ਤਾਨ ਚਾਹ ਪਾਣੀ ਵਾਲੀ ਛੋੜ ਹੀ ਹੋਣੀ ਆ, ਘੱਟ ਵਾਧਾ ਨਹੀਂ ਇਹਦੇ ਚ ਕੰਮ ਰੱਖਿਆ ਅੱਜ ਆਪਾਂ।
ਹਾਂ ਧੱਕਾ ਨਾ ਬਾਈ ਕਹਿੰਦਾ ਜਿਆਦੇ ਕਰਿਓ। ਇਹ ਖੀਰਾ ਬੱਚਾ ਇਹਦਾ ਲੈਣਾ ਸਿਰਫ ਸੱਜਣੋਂ ਅੜਤਾਲੀ ਹਜ਼ਾਰ ਰੁਪਏ ਲੈਣਾ ਇਹਦਾ ਸਿਰਫ। ਠੰਡੀ ਸੀਲ ਆ ਗਈ ਤੇ ਆ ਵੀ ਸਾਫ ਸੁਥਰੀ ਗਈ ਜੇ ਗੱਲਬਾਤ ਕਰ ਲਈਏ। ਆ ਝੋਲਾ ਝੂਲਾ ਬਹੁਤ ਪਈਆਂ ਨੇ ਇਹ ਚ ਹਜੇ। ਤੇ ਮੇਨ ਗੱਲ ਠੰਡੇ ਸੀਲ ਦੀ ਆ, ਇਹ ਮਿਲੂ ਅੜਤਾਲੀ ਹਜ਼ਾਰ ਦੀ। ਤੇ ਹੁਣ ਜੱਗੀ ਆ ਵੀ ਤੋੜ ਦੇ ਤਿੰਨ ਨੰਬਰ ਵਾਲੀ ਹੋਈ। ਇਹਦਾ ਸੂਆ ਕਿਹੜਾ?
ਇਹਦਾ ਸੂਆ ਦੂਜਾ ਜੀ,
ਇਹ ਦੰਦਾਂ 'ਚ ਕਿਵੇਂ ਆ?
ਦੰਦਾਂ ਦੀ ਪੂਰੀ ਆ ਵੀਰੇ।
ਅੱਛਾ, ਇਹ ਦੰਦਾਂ 'ਚ ਪੁੱਗੀ ਹੋਈ ਆ।
ਹਾਂ ਜੀ,
ਇਹਦੇ ਕੀ ਦੁੱਧ ਜਿਹਾ ਕੱਢਿਆ ਪਹਿਲਣ ਨੇ, ਕੋਈ ਦੱਸਿਆ ਹੋਵੇ ਮਾਲਕਾਂ ਨੇ?
ਪਹਿਲਾਂ ਨਾ ਬਾਈ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਅੱਛਾ, ਚੌਦਾਂ ਕਿਲੋ ਦੁੱਧ ਪਾਇਆ ਹੋਇਆ ਨੇ ਪਹਿਲਣ ਦਾ, ਪਾਇਆ ਚੌਦਾਂ ਕਿਲੋ।
ਹਾਂ ਜੀ,
ਤੇ ਹੁਣ ਦਿਨ ਕਿੰਨੇ ਕੱਢਦੀ ਆ?
ਦਿਨ ਇੱਕ ਹਫ਼ਤਾ ਬਾਕੀ ਹੈ ਜੀ ਇਹਦਾ ਵੀ।
ਇੱਕ ਹਫਤਾ। ਐ ਐ ਨੂੰ ਘੁਮਾ ਲੈ ਇਧਰਲੇ ਬੰਨੇ ਨੂੰ। ਇਹ ਕੱਢਦੀ ਆ ਇੱਕ ਹਫਤਾ ਆ। ਇਹ ਵੀ ਜਰਸੀ ਜਰਸੀ ਚ ਹੀ ਗਈ, ਇਹ ਵੀ ਸੱਜਣੋਂ ਪੰਜਾਬ ਵਾਲੀਆਂ ਜਰਸੀਆਂ ਚ ਹੀ ਆ ਗਈ। ਰੰਗ ਰੂਪ ਇਹਦਾ ਇਹਦਾ ਵੀ ਬਰਾਊਨ ਸ਼ੇਡ ਜੇ ਚ ਆ ਗਿਆ ਤੇ ਠੰਡੀ ਸੀਲ ਇਹ ਵੀ ਪੂਰੀ ਆ ਜੇ ਗੱਲਬਾਤ ਕਰ ਲਈਏ। ਇਹਦਾ ਇੱਕ ਹਫਤਾ ਹਜੇ ਬਾਕੀ ਆ, ਹਫਤੇ ਤੱਕ ਇਹਨੇ ਪੂਰੀ ਤਿਆਰ ਹੋਣਾ ਜੇ ਗੱਲਬਾਤ ਕਰ ਲਈਏ ਹਨਾ। ਇੱਥੇ ਤੋਂ ਘੁਮਾ ਲਓ, ਲੈ ਚੱਲੋ ਅੰਦਰ ਨੂੰ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀ ਯਾਰ ਅੜਤਾਲੀ ਹਜ਼ਾਰ ਰੁਪਏ ਲੈ ਲਾਂਗੇ।
ਇਹ ਵੀ ਅੜਤਾਲੀ ਦੀ।
ਆਪਾਂ ਅੱਜ ਮੁੱਲ ਬਰੋਬਰ ਦੇ ਹੀ ਕਰਨੇ ਆ, ਬਸ ਜਿਹੜਾ ਹਰ ਇੱਕ ਬੰਦਾ ਦੁੱਧ ਪੀ ਲੇ।
ਜੇ ਇਹ ਤੇ ਖੀਰੀ ਕੋਈ ਜੋੜਾ ਲੈ ਜਾਂਦਾ, ਇੱਕੋ ਜੀਆਂ ਨੇ ਦੋਨੇ, ਜੇ ਕੋਈ ਜੋੜਾ ਲੈ ਜਾਂਦਾ ਜੋੜੇ ਤੋਂ ਕਰ ਦਾਂਗੇ ਮਾਨਤਾਨ।
ਬਸ ਮਾਨ ਤਾਂ ਨਹੀਂ ਕਰਾਂਗੇ ਬਾਈ, ਇਹਦਾ ਆਏ ਦਾ ਵੀ ਜਿਹੜਾ ਮਾਨ ਰੱਖਣ ਵਾਲੀ ਗੱਲ ਹੋਊ, ਆਪਾਂ ਉਹ ਮੁੱਲ ਨਹੀਂ ਪਾਏ। ਜੇ ਹੋਰ ਬੰਦੇ ਕੋਲੇ ਹੁੰਦੀਆਂ ਤਾਂ ਪਚਵੰਜਾ ਸੱਠ ਮੁੱਲ ਪਾਉਂਦਾ ਇਹਨਾਂ ਦੇ।
ਠੀਕ ਹੈ ਗੱਲ।
ਆਪਾਂ ਅੱਜ ਮੁੱਲ ਹੀ ਉਹ ਪਾਇਆ, ਬਸ ਬੰਦੇ ਨਾਰਾਜ਼ ਕਰਨ ਵਾਲਾ।
ਹਾਂ, ਅਗਲੇ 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 ਬੰਨੇ ਦਿਖਾ ਦੇ ਤਰਸ, ਉਰਲੇ ਬੰਨੇ ਤੇ ਇੱਥੋਂ ਦਿਖਾ ਦੇ ਥਣ ਥਣੌਟ ਲੇਵਾ ਨੇੜੇ ਲੱਗ ਗਿਆ।
ਅੱਜ ਆਪਾਂ ਨਾਰਾਜ਼ ਕਰਨ ਵਾਲਾ ਮੁੱਲ ਨਹੀਂ ਪਾਉਣਾ ਕੋਈ ਵੀ।
ਬਾਈ ਕਹਿੰਦਾ ਨਾਰਾਜ਼ ਯਾਰ ਅੱਜ ਕੋਈ ਵੀ ਸੱਜਣ ਫਾਰਮ ਤੋਂ ਨਾਰਾਜ਼ ਕਰਕੇ ਨਹੀਂ ਮੋੜਨਾ। ਤੇ ਹੁਣ ਆ ਜਾ ਤਰਸ ਐਚ ਐਫ ਵਾਲੇ ਅਪਾਰਟਮੈਂਟ 'ਚ, ਆ ਵੀ ਤੋੜ ਦੇ ਜੱਗੀ ਖੋਲ ਕੇ।
ਹੜ ਪੁੱਤ,
ਇਹ ਆ ਗਈਆਂ ਫੁੱਲ ਹੈਵੀ ਆ ਗਈਆਂ, ਚੰਗੇ ਦੁੱਧ ਵਾਲੀਆਂ ਨੇ ਇਹ। ਇਹਦਾ ਸੂਆ ਕਿਹੜਾ ਜੱਗੀ?
ਇਹਦਾ ਸੂਆ ਦੂਜਾ ਜੀ, ਦੰਦਾਂ 'ਚ ਚਾਰ ਦੰਦ ਆ ਜੀ, ਜੇ ਮੈਂ ਨੈਟ ਅਗਲਾ ਮੂੰਹ ਪੱਟ ਕੇ ਲਿਜਾ ਸਕਦਾ ਜੀ।
ਦੰਦਾਂ 'ਚ ਸਿਰਫ ਚਾਰ ਦੰਦ। ਇਹ ਦਿਨ ਕਿੰਨੇ ਕੁ ਕੱਢ ਦੂਗੀ?
ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਆ ਬਾਈ।
ਵੀਹ ਤਰੀਕ ਨੂੰ ਦਿਨ ਪੂਰੇ, ਤਰੀਕ ਅੱਜ ਮੇਰਾ ਖਿਆਲ ਆ ਤਿੰਨ ਕਾ ਹਨਾ, ਆ ਤਰੀਕ ਤਿੰਨ ਕਾ, ਇਹਦੇ ਤਾਂ ਸਤਾਰਾਂ ਦਿਨ ਪਏ ਨੇ।
ਹਾਂ ਜੀ,
ਵੱਡੀ ਬੁੱਢੀ ਬਹੁਤ ਆ, ਜਾਨ ਜੂਨ ਬਹੁਤ ਆ ਬੈੜ ਚ। ਇਹਦਾ ਦੁੱਧ ਦਾ ਕੀ ਰਿਕਾਰਡ ਆ ਪਹਿਲਣ ਦਾ?
ਇਹਨੇ ਬਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਜੀ।
ਇਸ ਵਾਰੀ ਕਿੰਨਾ ਕੁ ਪਾ ਸਕਦੀ ਆ? ਇੱਥੇ ਰੋਕ ਕੇ ਦਿਖਾ ਦੇ ਮੋੜ ਕੇ।
ਐਤਕੀ ਚੰਗੀ ਕੇਅਰ ਕਰਨ ਵਾਲਾ ਬੰਦਾ ਹੋਇਆ ਪੱਚੀ ਕਿਲੋ ਦੁੱਧ ਦੇ ਦੂਗੀ ਜੀ।
ਹਾਂ, ਐ ਨੂੰ ਘੁਮਾ ਕੇ ਖੜਾ ਲਓ, ਇੱਥੇ ਜੇ ਖੜਾ ਲਾ ਮੜੀ, ਇਹ ਇੱਥੇ ਜੇ ਰੋਕ ਲਾ, ਇੱਥੋਂ ਦਿਖਾ ਦੇ ਤਰਸ ਐਨ ਸਮਾਰ ਕੇ, ਬਾਡੀ ਬੂਡੀ ਦਿਖਾ ਦੇ, ਹਰੇਕ ਪੱਖ ਤੋਂ ਦਿਖਾ ਦੇ। ਸੂਆ ਹੈਗਾ ਦੂਜਾ ਤੇ ਦੰਦਾਂ 'ਚ ਹੈਗੀ ਆ ਸੱਜਣੋ ਸਿਰਫ ਚਾਰ ਦੰਦ। ਲੈ ਚੱਲ ਜੱਗੀ ਅੰਦਰ ਨੂੰ। ਇਹ ਕੱਢੂਗੀ ਸੋਲਾਂ ਸਤਾਰਾਂ ਦਿਨ ਦੁੱਧ, ਇਹ ਚੌਵੀ ਪੱਚੀ ਕਿਲੋ ਬੜੇ ਆਰਾਮ ਨਾਲ ਪਾ ਦੂ, ਨਾਲੇ ਗਰਮੀ 'ਚ ਵੀ ਚੱਲਣ ਵਾਲੀ ਆਈਟਮ ਆ, ਨਾਲੇ ਸਰਦੀ 'ਚ ਚੱਲਣ ਵਾਲਾ ਤੋਹਫਾ ਵੀ ਆ। ਝੋਲ ਝੂਲ ਬਹੁਤ ਆ, ਦੰਦਾਂ 'ਚ ਚਾਰ ਦੰਦ ਆ, ਬਾਰ-ਬਾਰ ਕਹਿਣਾ ਚਾਹੇ ਚੈੱਕ ਕਰਕੇ ਲੈ ਜਾਓ ਬਾਈ ਤੋਂ। ਇਹਦੇ ਪੈਸੇ ਜੱਗੀ?
ਇਹਦਾ ਫੋਨ ਤੇ ਹੀ ਕਰ ਲਾਂਗੇ ਜੀ ਮੁੱਲ। ਕੱਚੀ ਵਹਿੜ ਆ, ਕਈ ਯਾਰ ਖੜੀ ਰਹੇਗੀ, ਚਲੋ ਫਿਰ ਉਹੋ ਜਿਹੀ ਤਿਆਰ, ਜਾਂ ਕੋਈ ਬੰਦਾ ਵਿਕਰੀ ਵਾਲਾ ਆ ਜਾਂਦਾ ਫਿਰ ਉਹਨੂੰ ਵੇਚਣ ਦੀ ਦਿੱਕਤ ਆ ਜਾਂਦੀ ਹੈ।
ਠੀਕ ਆ ਜੀ। ਹਾਂ, ਇੱਥੋਂ ਦਿਖਾ ਦੇ ਤਰਸ ਇੱਕ ਵਾਰੀ ਉਹ ਬਾਡੀ ਬੂਡੀ, ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰਾ ਦੇ ਸਮਾਰ ਕੇ, ਥਣ ਥਣੌਟ ਦਿਖਾ ਦੇ। ਦਿਨ ਕੱਢਦੀ ਆ ਸਤਾਰਾਂ। ਤੇ ਹੁਣ ਆ ਗ੍ਰੇਟ ਖਾਲੀ ਦੀ ਡਿਟੇਲ ਵੀ ਦੱਸ ਦੇ, ਇਹ ਕਿਆ ਇੱਕ ਦਿਨ ਕੱਢਦੀ ਆ?
ਇਹਦੇ ਬਾਈ ਜੀ ਪੰਦਰਾਂ ਤਰੀਕ ਨੂੰ ਦਿਨ ਪੂਰੇ ਨੇ।
ਹਾਂ, ਨੇੜੇ ਖੜ ਕੇ ਦਿਖਾਈ ਜੱਗੀ, ਇਹਦੇ ਪਰਲੇ ਪਾਸੇ ਖੜੀ ਇਹਦੇ ਤੂੰ ਦਿਖਦਾ ਕਿ ਨਾ?
ਮੈਂ ਨਹੀਂ ਦੀਦਾ ਇਹਦੇ ਪਰਲੇ ਪਾਸੇ ਖੜ ਕੇ ਬਾਈ।
ਆ ਜਾਈ ਪਰਲੇ ਬੰਨੇ ਇੱਕ ਵਾਰੀ ਕਰਾ ਦੇ। ਮਤਲਬ ਦੂਜੀ ਬੈੜ ਵੀ ਇਹਦੇ ਬਰਾਬਰ ਹੀ ਆ, ਉੱਨੀ ਇੱਕੀ ਦਾ ਫਰਕ ਆ, ਕੱਦ ਵਿੱਢਣ ਦੇ ਆ ਕੇ ਫੁੱਲ ਵੱਡੇ।
ਇਹ ਇੱਕੋ ਹੀ ਇੱਕੋ ਹੀ ਘਰੋਂ ਆਈਆਂ ਨੇ ਵਹਿੜਾਂ,
ਲੈ ਹੁਣ ਜੱਗੀ ਦੀ ਸੱਜਣੋ ਗਰਦਨ ਗਰਦਨੇ ਦੀਂਦੀ ਆ ਪਰਲੇ ਪਾਸਿਓਂ। ਤੇ ਇੱਥੋਂ ਤੁਸੀਂ ਲੰਬਾਈ ਲੰਬੂਈ ਵੀ ਦੇਖ ਸਕਦੇ ਹੋ, ਟਰੱਕ ਜਿੰਨੀ ਲੰਬਾਈ ਆ। ਗ੍ਰੇਟ ਖਾਲੀ ਦਾ ਖਿਤਾਬ ਇਹਨੂੰ ਮੈਂ ਕਿਸੇ ਗੱਲ ਤੋਂ ਦਿੱਤਾ ਵੀ ਗ੍ਰੇਟ ਖਾਲੀ ਰੈਸਲਿੰਗ 'ਚ ਸਭ ਤੋਂ ਵੱਡਾ, ਇਹ ਇੱਥੇ ਸਾਰੀਆਂ ਤੋਂ ਵੱਡੀ ਆ।
ਘੱਟੋ ਘੱਟ ਸਾਢੇ ਪੰਜ ਫੁੱਟ ਤੋਂ ਉੱਚਾ ਕੱਦ ਆ ਜੀ ਵੱਛੀ ਦਾ।
ਹਾਂ, ਇਹਨੂੰ ਵੀ ਤੋੜ ਦੇ ਖੋਲ ਕੇ। ਸੂਆ ਕਿਹੜਾ ਸੂੰਦੀ ਆ ਜੱਗੀ ਇਹ?
ਇਹ ਦੂਜਾ ਸੂਆ ਸੂੰਦੀ ਹੈ ਜੀ, ਛੇ ਛੇ ਦੰਦ ਆ ਗਈ ਮੂੰਹੋਂ, ਜਮਾ ਪਿਓਰ।
ਪਿਓਰ ਛੇ ਦੰਦ, ਸੂਆ ਦੂਜਾ।
ਪਹਿਲਾਂ ਆਪਾਂ ਦੰਦ ਪੱਟ ਕੇ ਦਿਖਾ ਦਿੰਦੇ ਆ ਚਾਹੇ।
ਹਾਂ, ਲੈ ਲਾ ਦੇ ਦਰਸ ਨੇੜੇ ਓਏ, ਕਰਾ ਦੇ ਤਸੱਲੀ ਦੇਖਣ ਵਾਲਾ।
ਆ ਦੇਖੋ, ਆ ਜੇ ਕੰਨੀ ਖੜੀ ਹੈ,
ਹਾਂ, ਕੰਨੀ ਵਾਲਾ ਦੰਦ ਚੱਕ ਲਿਆ ਮੇਰਾ ਖਿਆਲ ਆ ਨਾ।
ਆਹ ਦੇਖੋ ਜੀ, ਹਜੇ ਭੰਨਿਆ ਨਹੀਂ ਹੈਗਾ, ਚਾਰ ਦੰਦ ਹੀ ਹੈ।
ਆਪਣਾ ਚਾਰ ਆ ਕਿ ਛੇ?
ਛੇ ਛੇ ਦੰਦ ਜੀ, ਛੇ ਦੰਦ, ਅੱਠਵਾਂ ਦੰਦ ਹਜੇ ਚੱਕਿਆ ਨਹੀਂ ਹੈਗਾ।
ਛੇ ਦੰਦ। ਹਾਂ, ਇਹਨੂੰ ਲਾ ਦੇ ਸਾਇਲੈਂਟ ਤੇ ਤੇਰੇ ਨੰਬਰ ਨੂੰ ਮਾੜਾ ਜਿਹਾ। ਦੰਦਾਂ 'ਚ ਹੈਗੀ ਆ ਛੇ ਦੰਦ, ਕੱਦ ਵਿੱਡ ਗ੍ਰੇਟ ਖਲੀ ਵਾਲਾ, ਬਾਡੀ ਬੂਡੀ ਵੀ ਚੰਗੀ ਆ ਤੇ ਲੈਗ ਸਕੋਰ ਇਹਦਾ ਬਾਈ ਬਤਿਸਤੇ ਵਾਲਾ, ਜਿਵੇਂ ਤਰਸ ਕਹਿੰਦਾ ਹੁੰਦਾ ਲੈਗ ਸਕੋਰ ਮਜ਼ਬੂਤ ਆ ਇਹਦਾ, ਤੇ ਮਾਰਕਾ ਮੂਰਕਾ ਵੀ ਚੰਗਾ ਆ ਗਿਆ। ਇੱਥੋਂ ਖੜਾ ਲੈ, ਖੜਾ ਲੈ ਘੁਮਾ ਕੇ ਬਾਈ। ਹਾਂ, ਉਰਲੇ ਉਰਲੇ ਬੰਨੇ ਲਿਆ, ਇੱਥੇ ਹੀ ਖੜਾ ਲਾ, ਆ ਜਗ੍ਹਾ ਦੀ ਲਿਆ ਕੇ। ਇਹ ਦਿਨ ਕਿੰਨੇ ਕੱਢ ਦੂ? ਤੇ ਇੱਥੇ ਇੱਥੇ ਖੜਾ ਲੈ। ਇਹ ਜੱਗੀ ਦਿਨ ਕਿੰਨੇ ਕੁ ਕੱਢ ਦੂਗੀ?
ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਪੰਦਰਾਂ ਨੂੰ ਦਿਨ ਪੂਰੇ ਨੇ, ਹਜੇ ਬਾਰਾਂ ਤੇਰਾਂ ਦਿਨ ਇਹਦੇ ਪਏ ਨੇ।
ਇਹਨੇ ਪਲੂਣ ਨੇ ਬੱਤੀ ਕਿਲੋ ਦੁੱਧ ਦਿੱਤਾ ਹੋਇਆ ਜੀ, ਔਨ ਰਿਕਾਰਡ ਆ ਜਮਾ।
ਇਹਦਾ ਬੱਤੀ ਦਾ ਰਿਕਾਰਡ ਆ,
ਆਪਾਂ ਹਰ ਇੱਕ ਚੀਜ਼ ਦੇ ਬੰਦੇ ਨੂੰ ਜਿੱਥੇ ਦੁੱਧ ਪੈਂਦਾ ਰਿਹਾ ਉੱਥੋਂ ਦੀਆਂ ਕਾਪੀਆਂ ਦੀਆਂ ਵੀ ਫੋਟੋ ਦੇ ਦਾਂਗੇ।
ਤਸੱਲੀ ਕਰਾ ਕੇ ਤੋਰਾਂਗੇ। ਲੈ ਅੰਦਰ ਨੂੰ। ਆ ਇਹਦੀ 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 ਮਾਰਕਿੰਗ ਆ ਗਈ, ਜਿਵੇਂ ਮਹਾਰਾਸ਼ਟਰ ਵਾਲੇ ਸੱਜਣ ਡਿਮਾਂਡ ਕਰਦੇ ਹੁੰਦੇ ਨੇ, ਉਹ ਮਾਰਕਿੰਗ ਦੀਆਂ ਗਾਵਾਂ ਆ ਗਈਆਂ ਜਿਹੜੀਆਂ ਐਚ ਐਫ ਦਿਖਾਈਆਂ ਨੇ ਤੁਹਾਨੂੰ ਮੈਂ। ਕੱਦ ਬਿੱਡ ਦੇ ਹਿਸਾਬ ਨਾਲ ਨਹੀਂ, ਗਾਂ ਦਾ ਜਿਹਦਾ ਐਡਾ ਕੱਦ ਹੋ ਜੇ ਜੱਗੀ ਲੈਗ ਸਕੋਰ ਨਹੀਂ ਹੁੰਦਾ, ਪਰ ਇਹਦਾ ਤਰਸ ਲੈਗ ਸਕੋਰ ਵੀ ਦਿਖਾ ਦਿਓ। ਲੈਗ ਸਕੋਰ ਬਾਹਲਾ ਮਜ਼ਬੂਤ ਆ ਕੱਦ ਦੇ ਹਿਸਾਬ ਨਾਲ, ਕੱਦ ਦੇ ਹਿਸਾਬ ਨਾਲ ਲੈਗ ਸਕੋਰ ਆ ਗਾਂ ਦਾ ਵੀ ਫੁੱਲ ਮਜ਼ਬੂਤ ਹੈ। ਤੁਹਾਨੂੰ ਲੈਗ ਸਕੋਰ ਦੀ ਮਾੜੀ ਨਹੀਂ ਮਿਲੂ, ਉੱਤੋਂ ਢਾਂਚੇ ਦੀ ਗਾਂ ਮਾੜੀ ਨਹੀਂ ਮਿਲੂ, ਜਿਹੜੇ ਹਿਸਾਬ ਨਾਲ ਇਹਦਾ ਕੱਦ ਹੈ। ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਗਈ ਇਹ। ਦੁੱਧ ਬਾਈ ਕਹਿੰਦਾ ਪਹਿਲਣ ਨੇ ਪਾਇਆ ਗਿਆ ਨੇ ਸੱਜਣੋ ਬੱਤੀ ਲੀਟਰ। ਇਸ ਵਾਰੀ ਮੇਰਾ ਖਿਆਲ ਆ ਵੀ ਪੈਂਤੀ ਛੱਤੀ,
ਬਾਈ ਵਧੀਆ ਕੇਅਰ ਕਰਨ ਵਾਲਾ ਬੰਦਾ ਹੋਇਆ ਤਾਂ ਚਾਲੀ ਕਿਲੋ ਤੇ ਜਾਊਗੀ ਇਹ ਵੱਛੀ, ਐਡੀ ਵੱਡੀ ਵੱਛੀ ਆ
ਹਾਂ ਚੰਗਾ ਸੱਜਣ ਕੋਈ ਲਿਜਾਂਦਾ ਯਾਰ ਗੌਰ ਕਰਨ ਵਾਲਾ, ਚਾਲੀ ਕਿਲੋ ਵੀ ਦੁੱਧ ਇਹ ਵੱਛੀ ਪਾ ਸਕਦੀ ਆ। ਇਹਦੇ ਚ ਅੱਗੇ ਕਿੰਨੇ ਕੁ ਪੈਸੇ ਲਵਾਂਗੇ ਆਪਾਂ?
ਬਾਈ। ਇਹਦਾ ਫੋਨ ਤੇ ਕਰ ਲਾਂਗੇ ਮੁੱਲ ਇਹਨਾਂ ਦਾ।
ਬਾਲੇ ਤਾਂ ਨਹੀਂ ਮੰਗਦਾ?
ਨਹੀਂ ਨਹੀਂ ਜੀ, ਮੁੱਲ ਬਰਾਬਰ ਦਾ ਹੋਊਗਾ।
ਅੱਛਾ ਠੀਕ ਆ ਗੱਲ,
ਇਹ ਚ ਚੱਕਰ ਕੀ ਹੈ ਨਾ, ਕਈ ਬੰਦੇ ਜਿਵੇਂ ਹੁਣ ਵੱਡੀਆਂ ਵਹਿੜਾਂ ਨੇ, ਮਹਾਰਾਸ਼ਟਰ ਦੇ ਗਾਹਕ, ਬਾਹਰ ਦਾ ਕੋਈ ਵੀ ਗਾਹਕ ਆਉਂਦਾ ਹੈਗਾ, ਚਲੋ ਵੀਰਾਂ ਨੇ ਇੱਥੇ ਵੇਚਣੀਆਂ ਹੁੰਦੀਆਂ ਨੇ ਹਨਾ, ਉਹ ਮੁੱਲ ਨਾਲ ਵੱਟਾ ਪੈ ਜਾਂਦਾ ਥੋੜਾ ਜਿਹਾ, ਉਹ ਚਲੋ ਆਲ ਆਪਦੇ ਸਮਝ ਨਾਲ ਵੇਚ ਲੈਂਦਾ ਗਾ ਜੀ।
ਹਾਂਜੀ ਠੀਕ ਆ ਜੀ ਗੱਲ, ਠੀਕ ਆ ਜੀ, ਠੀਕ ਆ, ਠੀਕ ਆ ਜੀ। ਹਾਂ, ਇਹ ਆ ਗਈਆਂ ਫੁੱਲ ਵੱਡੇ ਹੈਵੀ ਕੱਦ ਕਾਠ ਚ, ਇਹਨਾਂ ਦਾ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਇੱਧਰਲੀਆਂ ਜਰਸੀਆਂ ਦੇ ਰੇਟ ਨੇ ਜਿਹੜੇ, ਇਹਨਾਂ ਦੇ ਰੇਟ ਤੁਹਾਨੂੰ ਮੈਂ ਹੈਰਾਨ ਕਰਨ ਵਾਲੀ ਕਰਾਤੇ। ਇੱਕ ਵਾਰੀ ਹੋਰ ਦੱਸ ਦੇਣਾ, ਸੱਜਣ ਲੇਟ ਜੁੜੇ ਹੁੰਦੇ ਨੇ। ਇਹ ਵੀ ਅੜਤਾਲੀ ਦੀ ਦੇਵਾਂਗੇ ਬਾਈ ਕਹਿੰਦਾ, ਦੂਜਾ ਸੂਆ ਆ ਖੀਰੀ ਵੱਛੀ ਆ, ਇਹ ਵੀ ਅੜਤਾਲੀ ਦੀ ਦੇਵਾਂਗੇ। ਤੇ ਆ ਬਾਈ ਕਹਿੰਦਾ ਫੁੱਲ ਹੈਵੀ ਕੱਦ ਵਿੱਡ ਚ ਆ ਗਈ, ਇਹ ਦੇਵਾਂਗੇ ਬਵੰਜਾ ਹਜ਼ਾਰ ਦੀ।
ਮੁੱਲ ਪਚਵੰਜਾ ਬਵੰਜਾ ਦੀ ਦੇਣੀ ਹੋਈ ਹੈ ਵੀਰੇ ਇਹ ਬਸ।
ਦੇਣੀ ਹੋਆ ਬਾਈ ਕਹਿੰਦਾ ਬਵੰਜਾ ਦੀ, ਦਿਨ ਪੰਜ ਸੱਤ ਜ਼ਰੂਰ ਕੱਢਦੀ ਆ। ਇਹ ਹਫਤੇ ਹਫਤੇ ਦੀਆਂ ਕੱਚੀਆਂ ਨੇ ਤਿੰਨੇ ਵਹਿੜਾਂ ਦੀ ਜੇ ਗੱਲਬਾਤ ਕਰ ਲਈਏ। ਤੇ ਬਾਕੀ ਜੇ ਕੋਈ ਸੱਜਣ ਜੋੜਾ ਲਿਜਾਊਗਾ ਜਾਂ ਤਿੰਨੇ ਇਕੱਠੀਆਂ ਲਿਜਾਂਦਾ, ਉਹਦੇ ਚ ਮਾੜਾ ਮੋਟਾ ਹੋਰ ਵੀ ਹੋ ਜਾਊਗਾ ਮਾਨਤਾਨ।
ਹਾਂ, ਮਾਨਤਾਨ ਕਰ ਦਾਂਗੇ ਵੀਰੇ, ਕੋਈ ਗੱਲ।
ਨੰਬਰ ਬੋਲ ਦੇ ਜੱਗੀ ਤੇਰਾ।
ਅਠਾਨਵੇਂ ਇੱਕ ਸੌ ਤਰਵੰਜਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ, ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਹਾਂਜੀ ਹਾਂਜੀ, ਇੱਕ ਵਾਰੀ ਹੋਰ ਬੋਲ। ਆਪਣਾ ਨੌਰਾ ਕਿੱਥੇ ਆ ਗਿਆ ਇਹ?
ਆਪਣਾ ਸੇਖਾ ਰੋਡ ਤੇ ਪੈਂਦਾ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ ਹੈਗਾ, ਸੇਖੇ ਵਾਲੀ ਸੜਕ ਆ ਉਹ ਬਰਨਾਲੇ ਜੀ।
ਬਰਨਾਲੇ ਤੋਂ।
ਕੋਈ ਇਧਰੋਂ ਰਾਏਕੋਟ ਕੰਨੀਓਂ ਆਵੋਗੇ ਤਾਂ ਤੁਹਾਨੂੰ ਕਨੈਕਟਰ ਸਾਈਡ ਮੁੜਨਾ ਪਊਗਾ, ਜੇ ਇਧਰੋਂ ਆਉਂਦੇ ਹੋਗੇ ਸੰਗਰੂਰ ਬੰਨੀਓ ਤਾਂ ਡਰਾਈਵਰ ਸਾਈਡ ਮੁੜਨਾ।
ਹਾਂਜੀ, ਆ ਕਿਹੜਾ ਆਪਣਾ ਇਲਾਕੇ ਦਾ ਨਾਂ ਕੀ ਆ ਗਿਆ ਇਹਦਾ?
ਆਪਣੇ ਗੁਰੂ ਰਾਮਦਾਸ ਨਗਰ ਆ ਜੀ, ਸੇਖਾ ਰੋਡ ਬਰਨਾਲਾ, ਨੇੜੇ ਗਊਸ਼ਾਲਾ ਸੰਕਟ ਮੋਚਨ ਪੈਂਦੀ ਹੈ ਜੀ, ਗਊਸ਼ਾਲਾ ਦੇ ਬਿਲਕੁਲ ਸਾਹਮਣੇ ਆ।
ਲੈ ਸੱਜਣੋ, ਐਡਰੈਸ ਬਾਈ ਤੋਂ ਕਨਫਰਮ ਕਰਾਤਾ। ਇੱਕ ਵਾਰੀ ਇਹਨਾਂ ਦੇ ਕੈਮਰਾ ਤਰਸ ਹੋਰ ਮਾਰਦੇ, ਨੰਬਰ ਬਾਈ ਦਾ ਵੀਡੀਓ 'ਚ ਚਲਾ ਦੂੰਗਾ।
ਆਪਣੇ ਆਪਣੇ ਕੋਲ ਦਸ ਬਾਰਾਂ ਪਸ਼ੂ ਹਰ ਵਕਤ ਖੜੇ ਰਹਿੰਦੇ ਨੇ ਜੀ। ਕੋਈ ਵੀ ਵੀਰ ਮੱਝ ਲੈਣ ਵਾਲਾ ਹੋਵੇ ਤਾਜੀ ਸੂਈ ਵੀ, ਕੋਈ ਤੋਕੜ ਗੱਭਣ ਲੈਣ ਵਾਲਾ ਹੋਵੇ, ਕੋਈ ਕੱਚੇ ਪਸ਼ੂ ਲੈਣ ਵਾਲਾ ਹੋਵੇ ਵੀ ਦੋ ਮਹੀਨਿਆਂ ਦੀ ਕੱਚੀ ਪਾਲਣ ਵਾਲਾ, ਹਰ ਇੱਕ ਤਰ੍ਹਾਂ ਦਾ ਪਸ਼ੂ
ਸਾਰੇ ਪ੍ਰਕਾਰ ਹਰ ਇੱਕ ਤਰ੍ਹਾਂ ਦਾ ਜਾਨਵਰ ਖਰੀਦਣ ਵਾਸਤੇ ਤੁਸੀਂ ਜੱਗੀ ਨਾਲ ਸੰਪਰਕ ਸੱਜਣੋ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਇਹਨਾਂ ਤੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ, ਨੇੜੇ ਆ ਕੇ ਆਪਦੀ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਹਰ ਇੱਕ ਬੰਦਾ ਆਪਦੀ ਤਸੱਲੀ ਕਰਕੇ ਵੀਰੇ, ਆਪਾਂ ਤਾਂ ਕਹਿੰਦੇ ਨਹੀਂ ਵੀ ਆਪਾਂ ਤਾਂ ਆਨਲਾਈਨ ਮੰਗਾਓ, ਹਰ ਇੱਕ ਬੰਦਾ ਆ ਕੇ ਇੱਥੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ। ਦੂਜਾ ਨੰਬਰ ਆਪਣਾ ਇਹ ਨਹੀਂ ਹੈਗਾ ਵੀ ਜਿਵੇਂ ਵੀਡੀਓ ਦੇ ਵਿੱਚ ਡੰਗਰ ਦਿਸਣਗੇ ਓਨੇ ਓਨੇ ਹੀ ਨੇ, ਇਹ ਨਹੀਂ ਹੈਗਾ ਵੀ ਆਪਾਂ ਕੋਈ ਜ਼ੂਮ ਕਰਕੇ ਵੀਡੀਓ ਪਾ ਦਈਏ ਜਾਂ ਹੋਰ, ਉਹ ਚੀਜ਼ ਦਾ ਆਪਣਾ ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ, ਬੰਦੇ ਦਾ ਤੇਲ ਨਹੀਂ ਮੱਚੂਗਾ।
ਹਾਂ ਇੱਕ ਹਾਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਇੱਕ ਯੂਟਿਊਬਰ ਹੈਗਾ ਵੀ ਇਸ ਇਲਾਕੇ 'ਚ, ਜੇ ਉਹ ਨਾ ਹਟਿਆ ਮੈਂ ਅਗਲੀ ਵੀਡੀਓ 'ਚ ਉਹਦਾ ਨਾਂ ਵੀ ਲੈ ਦੂੰਗਾ, ਮੈਨੂੰ ਕੋਈ ਚੱਕਰ ਨਹੀਂ ਹੈਗਾ ਜੱਗੀ ਕਿਸੇ ਦਾ। ਉਹਨਾਂ ਦੀ ਆਦਤ ਆ ਥੱਲੇ ਬਹਿ ਕੇ ਵੀਡੀਓ ਬਣਾਉਣ ਦੀ। ਮੇਰੇ ਵੀਡੀਓ 'ਚ ਜਿਹੜਾ ਜਾਨਵਰ ਜਿੱਡਾ ਦਿਖੂਗਾ, ਨੇੜੇ ਆ ਕੇ ਵੀ ਉੱਡਾ ਹੀ ਦਿਖੂਗਾ।
ਨਹੀਂ ਨਹੀਂ, ਆਪਾਂ ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ ਵੀਰੇ ਇਸ ਗੱਲ ਦੀ ਆਪਣੀ।
ਹਾਂ, ਛੋਟਾ ਜਾਨਵਰ ਆਪਾਂ ਵੱਡਾ ਨਹੀਂ ਲੱਗਣ ਲਾਉਂਦੇ ਕਦੇ ਵੀ ਮਾਲਕ ਦੇ ਮਗਰ ਲੱਗ ਕੇ।
ਇਹ ਨਹੀਂ ਹੈਗਾ ਵੀ ਉਹ ਆਪਾਂ ਕਿਸੇ ਵੀ ਬੰਦੇ ਨੂੰ ਮਤਲਬ ਆਏ ਨਹੀਂ ਹੈਗਾ ਵੀ ਆਪਾਂ ਉਹ ਨਹੀਂ ਕਰਦੇ ਹੈਗੇ ਵੀ ਬੇਵਕੂਫ ਨਹੀਂ ਬਣਾਉਂਦੇ ਵੀ ਯਾਰ ਅਗਲਾ ਉੱਥੋਂ ਪੈਸੇ ਪਾ ਦੇਵੇ, ਗਏ ਨੂੰ ਚੀਜ਼ ਗਲਤ ਨਿਕਲੇ, ਉਹ ਚੀਜ਼ ਨਹੀਂ, ਆਪਣੀ ਹਰ ਇੱਕ ਚੀਜ਼ ਦੀ ਗਾਰੰਟੀ ਹੋਊ, ਅਗਲੇ ਦੇ ਘਰ ਤੱਕ ਜਾਂਦੀ।
ਹਾਂ, ਚੀਜ਼ ਉਹ ਓਨੀਆਂ ਦਿਖਾਵਾਂਗੇ ਆਪਾਂ ਜਿੰਨੀ ਹੋਊਗੀ। ਬਾਕੀ ਧੰਨਵਾਦ ਆ ਸੱਜਣਾ ਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਤੇ ਕਮੈਂਟ ਵੀ ਕਰ ਦਿਓ। ਧੰਨਵਾਦ ਜੀ।